ਸਰਕਾਰੀ ਰਿਹਾਇਸ਼ ਖਾਲੀ ਕਰਵਾਉਣ ਤੋਂ ਬਾਅਦ ਇੱਕ ਹੋਰ ਮੁੱਦਾ ਉੱਠਿਆ। ਦਰਅਸਲ ਨਿਯਮਾਂ ਨੂੰ ਤਾਕ ਤੇ ਰੱਖ ਕੇ ਸਾਂਸਦ ਕਿਰਨ ਖੇਰ ਨੂੰ ਅਲਾਟ ਕੀਤੀ ਗਈ ਸੀ ਸਰਕਾਰੀ ਰਿਹਾਇਸ਼, ਔਰ ਨਵਾਂ ਮੁੱਦਾ ਆ ਗਿਆ। ਚੰਡੀਗੜ੍ਹ ਦੇ ਸੈਕਟਰ 7 ਦੇ ਵਿੱਚ ਕਿਰਨ ਖੇਰ ਨੂੰ ਰਿਹਾਇਸ਼ ਦਿੱਤੀ ਗਈ ਸੀ। ਹਾਲੇ ਤੱਕ ਕਿਰਨ ਖੇਰ ਨੂੰ ਕੋਈ ਨੋਟਿਸ ਜਾਰੀ ਨਹੀਂ ਹੋਇਆ ਜਾਂ ਕੋਈ ਚਿੱਠੀ ਪੱਤਰ ਵੀ ਉਹਨਾਂ ਨੂੰ ਹਾਲੇ ਤੱਕ ਕੋਈ ਜਾਰੀ ਨਹੀਂ ਕੀਤਾ ਗਿਆ।
ਆਗਾਮੀ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਪਾਰਾ ਪੂਰੀ ਤਰ੍ਹਾਂ ਸਿਖਰਾਂ ਤੇ ਚੜ੍ਹ ਚੁੱਕਾ ਹੈ ਤੇ ਉਸੇ ਤਰ੍ਹਾਂ ਹਰੇਕ ਪਾਰਟੀ ਆਪਣੇ ਆਪਣੇ ਵੱਲੋਂ ਜ਼ੋਰ ਅਜਮਾਇਸ਼ ਕਰ ਰਹੀ ਹੈ, ਤੇ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਸੰਸਦੀ ਖੇਤਰ ਲੁਧਿਆਣਾ ਦੀ, ਤਾਂ ਲੁਧਿਆਣਾ ਦੇ ਵਿੱਚ ਰਵਨੀਤ ਸਿੰਘ ਬਿੱਟੂ ਨੂੰ ਨਗਰ ਨਿਗਮ ਲੁਧਿਆਣਾ ਵੱਲੋਂ ਤਕਰੀਬਨ 2 ਕਰੋੜ ਰੁਪਏ ਦਾ ਜਿਹੜਾ ਕਿ ਉਹਨਾਂ ਵੱਲੋਂ ਉਹਨਾਂ ਦੀ ਸਰਕਾਰੀ ਕੋਈ ਰਿਹਾਇਸ਼ ਦਾ ਜਿਹੜਾ ਕਿਰਾਇਆ ਜਿਹੜਾ ਪੈਂਡਿੰਗ ਸੀਗਾ, ਉਹ ਉਹਨਾਂ ਵੱਲੋਂ ਨਹੀਂ ਭਰਿਆ ਗਿਆ ਸੀ ਤੇ ਉਸੇ ਤਹਿਤ ਉਹਨਾਂ ਨੂੰ ਐਨਓਸੀ ਜਾਰੀ ਨਹੀਂ ਕੀਤੀ ਗਈ। ਤਕਰੀਬਨ ਰਾਤੀ 12 ਵਜੇ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਜਾਂਦਾ ਕਿ ਉਹਨਾਂ ਵੱਲੋਂ ਜਿਹੜਾ ਪੈਂਡਿੰਗ ਕਿਰਾਇਆ, ਜਿਹੜਾ ਸਰਕਾਰੀ ਰਿਹਾਇਸ਼ ਦਾ ਕਿਰਾਇਆ 2 ਕਰੋੜ ਰੁਪਏ ਉਹਨਾਂ ਵੱਲ ਬਕਾਇਆ ਹੈ, ਤਾਂ ਉਸ ਨੂੰ ਫਾਈਲ ਉਹਨਾਂ ਨੂੰ ਭਰਿਆ, ਉਸ ਨੂੰ ਭਰਿਆ ਜਾਵੇ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਨਗਰ ਨਿਗਮ ਲੁਧਿਆਣਾ ਵੱਲੋਂ ਇੱਕ ਐਨਓਸੀ ਜਾਰੀ ਕੀਤੀ ਜਾਏਗੀ, ਜਿਸ ਤੋਂ ਬਾਅਦ ਉਹ ਆਪਣੀ ਨਾਮਜ਼ਦਗੀ ਦਾਖਲ ਕਰ ਸਕਣਗੇ। ਉਸੇ ਤਰ੍ਹਾਂ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ ਚੰਡੀਗੜ੍ਹ ਦੀ, ਤਾਂ ਅਸੀਂ ਇਸ ਵਕਤ ਬਿਲਕੁਲ ਖੜੇ ਹਾਂ ਚੰਡੀਗੜ੍ਹ ਜਿਹੜੇ ਐਮਪੀ ਨੇ ਕਿਰਨ ਖੇਰ, ਉਹਨਾਂ ਦੀ ਕੋਠੀ ਦੇ ਬਾਹਰ 23 ਨੰਬਰ ਕੋਠੀ ਸੈਕਟਰ 23 ਦੇ ਵਿੱਚ, ਸੈਕਟਰ 7 ਦੇ ਵਿੱਚ ਖੜੇ ਹਾਂ, ਜਿੱਥੇ ਕਿ ਉਹਨਾਂ ਦੀ ਸਰਕਾਰੀ ਰਿਹਾਇਸ਼ ਹੈ, ਜਿਸ 'ਚ ਕਿ ਯੂਟੀ ਗਵਰਨਮੈਂਟ ਦੇ ਕਿਸੇ ਵੀ ਡਿਪਾਰਟਮੈਂਟ ਦੇ ਇਸ ਤਰੀਕੇ ਦਾ ਪ੍ਰਾਵਧਾਨ ਨਹੀਂ ਹੈ ਕਿ ਸਰਕਾਰੀ ਰਿਹਾਇਸ਼ ਦੇ ਉਹਨਾਂ ਨੂੰ ਅਲਾਟ ਕੀਤੀ ਜਾ ਸਕੇ। ਲੇਕਿਨ ਉਸ ਦੇ ਬਾਵਜੂਦ ਵੀ 2016 ਤੋਂ ਜਿਹੜਾ ਕਿ ਕਿਰਨ ਖੇਰ ਜਿਹੜੇ ਐਮਪੀ ਹੈਗੇ ਨੇ ਚੰਡੀਗੜ੍ਹ ਤੋਂ, ਉਹਨਾਂ ਨੂੰ ਸਰਕਾਰੀ ਕੋਠੀ ਅਲਾਟ ਕੀਤੀ ਗਈ ਹੈ। ਲੇਕਿਨ ਉਹਨਾਂ ਵੱਲੋਂ ਵੀ ਜੋ ਸੂਤਰਾਂ ਤੋਂ ਸਾਨੂੰ ਜਾਣਕਾਰੀ ਮਿਲ ਰਹੀ ਹੈ ਕਿ ਉਹਨਾਂ ਵੱਲੋਂ ਵੀ ਕਿਸੇ ਤਰੀਕੇ ਦਾ ਕੋਈ ਕਿਰਾਇਆ ਜਿਹੜਾ ਕਿ ਹੈਗਾ ਅਜੇ ਤੱਕ ਇਸ ਕੋਠੀ ਦਾ ਨਹੀਂ ਭਰਿਆ ਗਿਆ। ਹਾਲਾਂਕਿ ਜਿਹੜਾ ਇਹ ਕੋਠੀ ਕਿਵੇਂ ਅਲਾਟ ਹੋਈ ਉਹਨਾਂ ਨੂੰ, ਇਹ ਇੱਕ ਜਾਂਚ ਦਾ ਵਿਸ਼ਾ ਕਿ ਇਹ ਕੋਠੀ ਕਿਸ ਆਧਾਰ ਤੇ ਉਹਨਾਂ ਨੂੰ ਇਹ ਅਲਾਟ ਕੀਤੀ ਗਈ ਹੈ। ਲੇਕਿਨ ਇਸ ਸੰਬੰਧੀ ਕੋਈ ਵੀ ਅਧਿਕਾਰੀ ਅਜੇ ਬੋਲਣ ਨੂੰ ਤਿਆਰ ਨਹੀਂ ਹੈ ਕਿ ਇਹ ਕੋਠੀ ਕਿਵੇਂ ਤੇ ਉਹਨਾਂ ਨੂੰ ਕਿਹੜੇ ਕ੍ਰਾਈਟੇਰੀਆ ਦੇ ਤਹਿਤ ਅਲਾਟ ਕੀਤੀ ਗਈ। ਜਦਕਿ ਜੇਕਰ ਗੱਲ ਕੀਤੀ ਜਾਵੇ ਸਰਕਾਰੀ ਪ੍ਰਾਵਧਾਨ ਦੀ, ਤਾਂ ਇਸ ਵਿੱਚ ਕੋਈ ਕਿਸੇ ਤਰੀਕੇ ਦਾ ਵੀ ਕੋਈ ਪ੍ਰਾਵਧਾਨ ਮੌਜੂਦ ਨਹੀਂ ਹੈ ਕਿ ਕਿਸੇ ਵੀ ਸੰਸਦੀ ਖੇਤਰ ਦੇ ਵਿੱਚ ਸਾਂਸਦ ਨੂੰ ਉਹਨਾਂ ਦੇ ਰਿਹਾਇਸ਼ ਦੇ ਵਿੱਚ ਸਰਕਾਰੀ ਕੋਠੀ ਅਲਾਟ ਕੀਤੀ ਜਾਵੇ। ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ ਕਿ ਜਿਵੇਂ ਰਵਨੀਤ ਬਿੱਟੂ ਤੇ ਇਸ ਤਰੀਕੇ ਦੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ, ਕਿ ਕੀ ਇਸ ਤਰੀਕੇ ਦੀ ਕਾਰਵਾਈ ਜਿਹੜੇ ਮੌਜੂਦਾ ਐਮਪੀ, ਜਿਹੜੇ ਚੰਡੀਗੜ੍ਹ ਤੋਂ ਮੌਜੂਦਾ ਐਮਪੀ ਨੇ ਕਿਰਨ ਖੇਰ, ਉਹਨਾਂ ਤੇ ਵੀ ਅਮਲ ਵਿੱਚ ਲਿਆਂਦੀ ਜਾਵੇਗੀ। ਚੰਡੀਗੜ੍ਹ ਤੋਂ ਮਨੀਸ਼ ਸ਼ੰਕਰ।